ਦੀਵਾਲੀ ਵਾਲੇ ਦਿਨ ਅਸੀਂ ਉੱਥੇ ਪਟਾਕੇ ਚਲਾਉਣ ਚੜ੍ਹੇ, ਰਾਤ ਪਟਾਕੇ ਚਲਾਉਣ ਚੜ੍ਹੇ ਅਤੇ ਸੱਸ ਮੇਰੀ ਆਈ ਹੋਈ ਸੀ।
ਰਾਤ
ਸਰ ਤਕਰੀਬਨ ਉਹਨਾਂ ਦੇ ਨਾ ਪੇਟ 'ਤੇ ਕੋਈ ਚੀਜ਼ ਵੱਜੀ, ਅਸੀਂ ਸੋਚਿਆ ਕਿ ਪਟਾਕਾ ਵੱਜਾ ਵਾ। ਸਰ ਅਸੀਂ ਨੀਚੇ ਲੈ ਕੇ ਗਏ ਅਤੇ ਕਾਫੀ ਡੂੰਘਾ ਜ਼ਖਮ ਸੀਗਾ ਅਤੇ ਸਰ ਅਸੀਂ ਸਿਵਲ ਹੋਸਪਿਟਲ ਲੈ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ, ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਨਾ ਤੱਕ ਇਹਦੀ ਕੋਈ ਐਮ ਆਰ ਆਈ ਨਹੀਂ ਹੁੰਦੀ। ਸਰ ਅਸੀਂ ਉਹਨੂੰ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਸਰ ਅੰਮ੍ਰਿਤਸਰ ਲੈ ਕੇ ਗਏ, ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਅਤੇ ਉਹ ਕਹਿੰਦੇ ਕਲੀਅਰ ਕੁਝ ਨਹੀਂ ਆ ਰਿਹਾ, ਸਾਨੂੰ ਕੀ ਆ। ਸਰ ਉਹਨਾਂ ਨੇ ਫਿਰ ਕੱਲ੍ਹ ਉਹਨਾਂ ਨੇ ਆਪਰੇਸ਼ਨ ਕੀਤਾ ਵਾ, ਉਹਨਾਂ ਨੇ ਗੋਲੀ ਕੱਢ ਕੇ ਸਾਨੂੰ ਦਿਖਾਈ ਹੈ ਕਿ ਆਹ ਇਹਨਾਂ ਨੇ ਗੋਲੀ ਹੀ ਵੱਜੀ ਹੈ। ਅਸੀਂ ਕਹਿ ਨਹੀਂ ਸਕਦੇ ਕੋਈ। ਸਰ ਦੇਖੋ ਪਟਾਕੇ ਚੱਲ ਰਹੇ ਸੀ, ਆਵਾਜ਼ ਬਹੁਤ ਸੀਗੀ ਅਤੇ ਇਸ ਕਰਕੇ ਸਾਨੂੰ ਕੁਝ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਈ ਅਤੇ ਕਿਹਨੇ ਮਾਰੀ। ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ, ਹੁਣ ਅਸੀਂ ਕੁਝ ਨਹੀਂ ਕਹਿ ਸਕਦੇ ਸਰ ਕਿਹਨੇ ਚਲਾਈ ਹੈ। ਸਰ ਹਾਲਾਤ ਤਾਂ ਕਾਫੀ ਗੰਭੀਰ ਹੈ, ਇੱਕ ਆਪਰੇਸ਼ਨ ਹੋ ਚੁੱਕਾ ਵਾ, ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ, ਮਤਲਬ ਕਿ ਜ਼ਿਆਦਾ ਹੀ ਸੀਰੀਅਸ ਨੇ। ਸਰ ਪੁਲਿਸ ਬਿਆਨ ਲੈਣ ਗਈ ਸੀ। ਸਰ ਅਸੀਂ ਇਹ ਇਹੀ ਚਾਹੁੰਦੇ ਹਾਂ ਇਨਸਾਫ ਮਿਲਣਾ ਚਾਹੀਦਾ। ਸਾਡੇ ਛੋਟੇ ਛੋਟੇ ਬੱਚੇ ਸੀਗੇ ਉੱਥੇ, ਜੇ ਉਹਨਾਂ 'ਤੇ ਗੋਲੀ ਵੱਜ ਜਾਂਦੀ ਤਾਂ ਉਹਨਾਂ ਨੇ ਤਾਂ ਖਤਮ ਹੋ ਜਾਣਾ ਸੀ ਮੌਕੇ 'ਤੇ ਹੀ। ਦੀਵਾਲੀ ਵਾਲੇ ਦਿਨ ਅਸੀਂ ਉੱਥੇ ਪਟਾਕੇ ਚਲਾਉਣ ਚੜ੍ਹੇ, ਰਾਤ ਪਟਾਕੇ ਚਲਾਉਣ ਚੜ੍ਹੇ ਅਤੇ ਸੱਸ ਮੇਰੀ ਆਈ ਹੋਈ ਸੀ।
ਰਾਤ
ਸਰ ਤਕਰੀਬਨ ਉਹਨਾਂ ਦੇ ਨਾ ਪੇਟ 'ਤੇ ਕੋਈ ਚੀਜ਼ ਵੱਜੀ, ਅਸੀਂ ਸੋਚਿਆ ਕਿ ਪਟਾਕਾ ਵੱਜਾ ਵਾ। ਸਰ ਅਸੀਂ ਨੀਚੇ ਲੈ ਕੇ ਗਏ ਅਤੇ ਕਾਫੀ ਡੂੰਘਾ ਜ਼ਖਮ ਸੀਗਾ ਅਤੇ ਸਰ ਅਸੀਂ ਸਿਵਲ ਹੋਸਪਿਟਲ ਲੈ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ, ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਨਾ ਤੱਕ ਇਹਦੀ ਕੋਈ ਐਮ ਆਰ ਆਈ ਨਹੀਂ ਹੁੰਦੀ। ਸਰ ਅਸੀਂ ਉਹਨੂੰ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਸਰ ਅੰਮ੍ਰਿਤਸਰ ਲੈ ਕੇ ਗਏ, ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਅਤੇ ਉਹ ਕਹਿੰਦੇ ਕਲੀਅਰ ਕੁਝ ਨਹੀਂ ਆ ਰਿਹਾ, ਸਾਨੂੰ ਕੀ ਆ। ਸਰ ਉਹਨਾਂ ਨੇ ਫਿਰ ਕੱਲ੍ਹ ਉਹਨਾਂ ਨੇ ਆਪਰੇਸ਼ਨ ਕੀਤਾ ਵਾ, ਉਹਨਾਂ ਨੇ ਗੋਲੀ ਕੱਢ ਕੇ ਸਾਨੂੰ ਦਿਖਾਈ ਹੈ ਕਿ ਆਹ ਇਹਨਾਂ ਨੇ ਗੋਲੀ ਹੀ ਵੱਜੀ ਹੈ। ਅਸੀਂ ਕਹਿ ਨਹੀਂ ਸਕਦੇ ਕੋਈ। ਸਰ ਦੇਖੋ ਪਟਾਕੇ ਚੱਲ ਰਹੇ ਸੀ, ਆਵਾਜ਼ ਬਹੁਤ ਸੀਗੀ ਅਤੇ ਇਸ ਕਰਕੇ ਸਾਨੂੰ ਕੁਝ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਈ ਅਤੇ ਕਿਹਨੇ ਮਾਰੀ। ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ, ਹੁਣ ਅਸੀਂ ਕੁਝ ਨਹੀਂ ਕਹਿ ਸਕਦੇ ਸਰ ਕਿਹਨੇ ਚਲਾਈ ਹੈ। ਸਰ ਹਾਲਾਤ ਤਾਂ ਕਾਫੀ ਗੰਭੀਰ ਹੈ, ਇੱਕ ਆਪਰੇਸ਼ਨ ਹੋ ਚੁੱਕਾ ਵਾ, ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ, ਮਤਲਬ ਕਿ ਜ਼ਿਆਦਾ ਹੀ ਸੀਰੀਅਸ ਨੇ। ਸਰ ਪੁਲਿਸ ਬਿਆਨ ਲੈਣ ਗਈ ਸੀ। ਸਰ ਅਸੀਂ ਇਹ ਇਹੀ ਚਾਹੁੰਦੇ ਹਾਂ ਇਨਸਾਫ ਮਿਲਣਾ ਚਾਹੀਦਾ। ਸਾਡੇ ਛੋਟੇ ਛੋਟੇ ਬੱਚੇ ਸੀਗੇ ਉੱਥੇ, ਜੇ ਉਹਨਾਂ 'ਤੇ ਗੋਲੀ ਵੱਜ ਜਾਂਦੀ ਤਾਂ ਉਹਨਾਂ ਨੇ ਤਾਂ ਖਤਮ ਹੋ ਜਾਣਾ ਸੀ ਮੌਕੇ 'ਤੇ ਹੀ। ਦੀਵਾਲੀ ਵਾਲੇ ਦਿਨ ਅਸੀਂ ਉੱਥੇ ਪਟਾਕੇ ਚਲਾਉਣ ਚੜ੍ਹੇ, ਰਾਤ ਪਟਾਕੇ ਚਲਾਉਣ ਚੜ੍ਹੇ ਅਤੇ ਸੱਸ ਮੇਰੀ ਆਈ ਹੋਈ ਸੀ।
ਰਾਤ
ਸਰ ਤਕਰੀਬਨ ਉਹਨਾਂ ਦੇ ਨਾ ਪੇਟ 'ਤੇ ਕੋਈ ਚੀਜ਼ ਵੱਜੀ, ਅਸੀਂ ਸੋਚਿਆ ਕਿ ਪਟਾਕਾ ਵੱਜਾ ਵਾ। ਸਰ ਅਸੀਂ ਨੀਚੇ ਲੈ ਕੇ ਗਏ ਅਤੇ ਕਾਫੀ ਡੂੰਘਾ ਜ਼ਖਮ ਸੀਗਾ ਅਤੇ ਸਰ ਅਸੀਂ ਸਿਵਲ ਹੋਸਪਿਟਲ ਲੈ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ, ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਨਾ ਤੱਕ ਇਹਦੀ ਕੋਈ ਐਮ ਆਰ ਆਈ ਨਹੀਂ ਹੁੰਦੀ। ਸਰ ਅਸੀਂ ਉਹਨੂੰ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਸਰ ਅੰਮ੍ਰਿਤਸਰ ਲੈ ਕੇ ਗਏ, ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਅਤੇ ਉਹ ਕਹਿੰਦੇ ਕਲੀਅਰ ਕੁਝ ਨਹੀਂ ਆ ਰਿਹਾ, ਸਾਨੂੰ ਕੀ ਆ। ਸਰ ਉਹਨਾਂ ਨੇ ਫਿਰ ਕੱਲ੍ਹ ਉਹਨਾਂ ਨੇ ਆਪਰੇਸ਼ਨ ਕੀਤਾ ਵਾ, ਉਹਨਾਂ ਨੇ ਗੋਲੀ ਕੱਢ ਕੇ ਸਾਨੂੰ ਦਿਖਾਈ ਹੈ ਕਿ ਆਹ ਇਹਨਾਂ ਨੇ ਗੋਲੀ ਹੀ ਵੱਜੀ ਹੈ। ਅਸੀਂ ਕਹਿ ਨਹੀਂ ਸਕਦੇ ਕੋਈ। ਸਰ ਦੇਖੋ ਪਟਾਕੇ ਚੱਲ ਰਹੇ ਸੀ, ਆਵਾਜ਼ ਬਹੁਤ ਸੀਗੀ ਅਤੇ ਇਸ ਕਰਕੇ ਸਾਨੂੰ ਕੁਝ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਈ ਅਤੇ ਕਿਹਨੇ ਮਾਰੀ। ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ, ਹੁਣ ਅਸੀਂ ਕੁਝ ਨਹੀਂ ਕਹਿ ਸਕਦੇ ਸਰ ਕਿਹਨੇ ਚਲਾਈ ਹੈ। ਸਰ ਹਾਲਾਤ ਤਾਂ ਕਾਫੀ ਗੰਭੀਰ ਹੈ, ਇੱਕ ਆਪਰੇਸ਼ਨ ਹੋ ਚੁੱਕਾ ਵਾ, ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ, ਮਤਲਬ ਕਿ ਜ਼ਿਆਦਾ ਹੀ ਸੀਰੀਅਸ ਨੇ। ਸਰ ਪੁਲਿਸ ਬਿਆਨ ਲੈਣ ਗਈ ਸੀ। ਸਰ ਅਸੀਂ ਇਹ ਇਹੀ ਚਾਹੁੰਦੇ ਹਾਂ ਇਨਸਾਫ ਮਿਲਣਾ ਚਾਹੀਦਾ। ਸਾਡੇ ਛੋਟੇ ਛੋਟੇ ਬੱਚੇ ਸੀਗੇ ਉੱਥੇ, ਜੇ ਉਹਨਾਂ 'ਤੇ ਗੋਲੀ ਵੱਜ ਜਾਂਦੀ ਤਾਂ ਉਹਨਾਂ ਨੇ ਤਾਂ ਖਤਮ ਹੋ ਜਾਣਾ ਸੀ ਮੌਕੇ 'ਤੇ ਹੀ। ਦੀਵਾਲੀ ਵਾਲੇ ਦਿਨ ਅਸੀਂ ਉੱਥੇ ਪਟਾਕੇ ਚਲਾਉਣ ਚੜ੍ਹੇ, ਰਾਤ ਪਟਾਕੇ ਚਲਾਉਣ ਚੜ੍ਹੇ ਅਤੇ ਸੱਸ ਮੇਰੀ ਆਈ ਹੋਈ ਸੀ ਸਰ, ਤਕਰੀਬਨ ਉਹਨਾਂ ਦੇ ਨਾ ਪੇਟ ਤੇ ਕੋਈ ਚੀਜ਼ ਵੱਜੀ, ਅਸੀਂ ਸੋਚਿਆ ਕਿ ਪਟਾਕਾ ਵੱਜਾ ਵਾ।
ਰਾਤ।
ਸਰ, ਅਸੀਂ ਨੀਚੇ ਲੈ ਕੇ ਗਏ ਤੇ ਕਾਫੀ ਡੂੰਘਾ ਜ਼ਖਮ ਸੀਗਾ ਤੇ ਸਰ ਅਸੀਂ ਸਿਵਲ ਹਸਪੀਟਲ ਲੈ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ, ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਨਾ ਤੱਕ ਇਹਦੀ ਕੋਈ ਐਮ ਆਰ ਆਈ ਨਹੀਂ ਹੁੰਦੀ। ਸਰ ਅਸੀਂ ਉਹਨੂੰ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਸਰ, ਅੰਮ੍ਰਿਤਸਰ ਲੈ ਕੇ ਗਏ, ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਤੇ ਉਹ ਕਹਿੰਦੇ ਕਲੀਅਰ ਕੁਝ ਨਹੀਂ ਆ ਰਿਹਾ ਸਾਨੂੰ ਕੀ ਆ। ਸਰ, ਉਹਨਾਂ ਨੇ ਫਿਰ ਕੱਲ੍ਹ ਉਹਨਾਂ ਨੇ ਆਪਰੇਸ਼ਨ ਕੀਤਾ ਵਾ, ਉਹਨਾਂ ਨੇ ਗੋਲੀ ਕੱਢ ਕੇ ਸਾਨੂੰ ਦਿਖਾਈ ਹੈ ਕਿ ਆਹ ਇਹਨਾਂ ਨੇ ਗੋਲੀ ਹੀ ਵੱਜੀ ਹੈ। ਅਸੀਂ ਕਹਿ ਨਹੀਂ ਸਕਦੇ ਕੋਈ ਸਰ, ਦੇਖੋ ਪਟਾਕੇ ਚੱਲ ਰਹੇ ਸੀ, ਆਵਾਜ਼ ਬਹੁਤ ਸੀਗੀ ਤੇ ਇਸ ਕਰਕੇ ਸਾਨੂੰ ਕੁਝ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਈ ਤੇ ਕਿੰਨੇ ਮਾਰੀ। ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ, ਹੁਣ ਅਸੀਂ ਕੁਝ ਨਹੀਂ ਕਹਿ ਸਕਦੇ ਸਰ ਕਿੰਨੇ ਚਲਾਈ ਹੈ। ਸਰ, ਹਾਲਾਤ ਤੇ ਕਾਫੀ ਗੰਭੀਰ ਹੈ, ਇੱਕ ਆਪਰੇਸ਼ਨ ਹੋ ਚੁੱਕਾ ਵਾ, ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ, ਮਤਲਬ ਕਿ ਜ਼ਿਆਦਾ ਹੀ ਸੀਰੀਅਸ ਨੇ। ਸਰ, ਪੁਲਿਸ ਬਿਆਨ ਲੈਣ ਗਈ ਸੀ। ਸਰ, ਅਸੀਂ ਇਹ ਇਹੀ ਚਾਹੁੰਦੇ ਹਾਂ ਇਨਸਾਫ ਮਿਲਣਾ ਚਾਹੀਦਾ। ਸਾਡੇ ਛੋਟੇ ਛੋਟੇ ਬੱਚੇ ਸੀਗੇ ਉੱਤੇ, ਜੇ ਉਹਨਾਂ ਤੇ ਗੋਲੀ ਵੱਜ ਜਾਂਦੀ ਤਾਂ ਉਹਨਾਂ ਨੇ ਤੇ ਖਤਮ ਹੋ ਜਾਣਾ ਸੀ ਮੌਕੇ ਤੇ। ਦੀਵਾਲੀ ਵਾਲੇ ਦਿਨ ਅਸੀਂ ਉੱਥੇ ਪਟਾਕੇ ਚਲਾਉਣ ਚੜੇ, ਰਾਤ ਰਾਤ ਪਟਾਕੇ ਚਲਾਉਣ ਚੜੇ ਤੇ ਸੱਸ ਮੇਰੀ ਆਈ ਹੋਈ ਸੀ। ਸਰ, ਤਕਰੀਬਨ ਉਹਨਾਂ ਦੇ ਨਾ ਪੇਟ ਤੇ ਕੋਈ ਚੀਜ਼ ਵੱਜੀ, ਅਸੀਂ ਸੋਚਿਆ ਕਿ ਪਟਾਕਾ ਵੱਜਾ ਵਾ। ਸਰ, ਅਸੀਂ ਨੀਚੇ ਲੈ ਕੇ ਗਏ ਤੇ ਕਾਫੀ ਡੂੰਘਾ ਜ਼ਖਮ ਸੀਗਾ ਤੇ ਸਰ ਅਸੀਂ ਸਿਵਲ ਹਸਪੀਟਲ ਲੈ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ, ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਨਾ ਤੱਕ ਇਹਦੀ ਕੋਈ ਐਮ ਆਰ ਆਈ ਨਹੀਂ ਹੁੰਦੀ। ਸਰ ਅਸੀਂ ਉਹਨੂੰ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਸਰ, ਅੰਮ੍ਰਿਤਸਰ ਲੈ ਕੇ ਗਏ, ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਤੇ ਉਹ ਕਹਿੰਦੇ ਕਲੀਅਰ ਕੁਝ ਨਹੀਂ ਆ ਰਿਹਾ ਸਾਨੂੰ ਕੀ ਆ। ਸਰ, ਉਹਨਾਂ ਨੇ ਫਿਰ ਕੱਲ੍ਹ ਉਹਨਾਂ ਨੇ ਆਪਰੇਸ਼ਨ ਕੀਤਾ ਵਾ, ਉਹਨਾਂ ਨੇ ਗੋਲੀ ਕੱਢ ਕੇ ਸਾਨੂੰ ਦਿਖਾਈ ਹੈ ਕਿ ਆਹ ਇਹਨਾਂ ਨੇ ਗੋਲੀ ਹੀ ਵੱਜੀ ਹੈ। ਅਸੀਂ ਕਹਿ ਨਹੀਂ ਸਕਦੇ ਕੋਈ ਸਰ, ਦੇਖੋ ਪਟਾਕੇ ਚੱਲ ਰਹੇ ਸੀ, ਆਵਾਜ਼ ਬਹੁਤ ਸੀਗੀ ਤੇ ਇਸ ਕਰਕੇ ਸਾਨੂੰ ਕੁਝ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਈ ਤੇ ਕਿੰਨੇ ਮਾਰੀ। ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ, ਹੁਣ ਅਸੀਂ ਕੁਝ ਨਹੀਂ ਕਹਿ ਸਕਦੇ ਸਰ ਕਿੰਨੇ ਚਲਾਈ ਹੈ। ਸਰ, ਹਾਲਾਤ ਤੇ ਕਾਫੀ ਗੰਭੀਰ ਹੈ, ਇੱਕ ਆਪਰੇਸ਼ਨ ਹੋ ਚੁੱਕਾ ਵਾ, ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ, ਮਤਲਬ ਕਿ ਜ਼ਿਆਦਾ ਹੀ ਸੀਰੀਅਸ ਨੇ। ਸਰ, ਪੁਲਿਸ ਬਿਆਨ ਲੈਣ ਗਈ ਸੀ। ਸਰ, ਅਸੀਂ ਇਹ ਇਹੀ ਚਾਹੁੰਦੇ ਹਾਂ ਇਨਸਾਫ ਮਿਲਣਾ ਚਾਹੀਦਾ। ਸਾਡੇ ਛੋਟੇ ਛੋਟੇ ਬੱਚੇ ਸੀਗੇ ਉੱਤੇ, ਜੇ ਉਹਨਾਂ ਤੇ ਗੋਲੀ ਵੱਜ ਜਾਂਦੀ ਤਾਂ ਉਹਨਾਂ ਨੇ ਤੇ ਖਤਮ ਹੋ ਜਾਣਾ ਸੀ ਮੌਕੇ ਤੇ। ਦੀਵਾਲੀ ਵਾਲੇ ਦਿਨ ਅਸੀਂ ਉੱਥੇ ਪਟਾਕੇ ਚਲਾਉਣ ਚੜੇ, ਰਾਤ ਰਾਤ ਪਟਾਕੇ ਚਲਾਉਣ ਚੜੇ ਤੇ ਸੱਸ ਮੇਰੀ ਆਈ ਹੋਈ ਸੀ। ਸਰ, ਤਕਰੀਬਨ ਉਹਨਾਂ ਦੇ ਨਾ ਪੇਟ ਤੇ ਕੋਈ ਚੀਜ਼ ਵੱਜੀ, ਅਸੀਂ ਸੋਚਿਆ ਕਿ ਪਟਾਕਾ ਵੱਜਾ ਵਾ। ਸਰ, ਅਸੀਂ ਨੀਚੇ ਲੈ ਕੇ ਗਏ ਤੇ ਕਾਫੀ ਡੂੰਘਾ ਜ਼ਖਮ ਸੀਗਾ ਤੇ ਸਰ ਅਸੀਂ ਸਿਵਲ ਹਸਪੀਟਲ ਲੈ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ, ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਨਾ ਤੱਕ ਇਹਦੀ ਕੋਈ ਐਮ ਆਰ ਆਈ ਨਹੀਂ ਹੁੰਦੀ। ਸਰ ਅਸੀਂ ਉਹਨੂੰ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਸਰ, ਅੰਮ੍ਰਿਤਸਰ ਲੈ ਕੇ ਗਏ, ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਤੇ ਉਹ ਕਹਿੰਦੇ ਕਲੀਅਰ ਕੁਝ ਨਹੀਂ ਆ ਰਿਹਾ ਸਾਨੂੰ ਕੀ ਆ। ਸਰ, ਉਹਨਾਂ ਨੇ ਫਿਰ ਕੱਲ੍ਹ ਉਹਨਾਂ ਨੇ ਆਪਰੇਸ਼ਨ ਕੀਤਾ ਵਾ, ਉਹਨਾਂ ਨੇ ਗੋਲੀ ਕੱਢ ਕੇ ਸਾਨੂੰ ਦਿਖਾਈ ਹੈ ਕਿ ਆਹ ਇਹਨਾਂ ਨੇ ਗੋਲੀ ਹੀ ਵੱਜੀ ਹੈ। ਅਸੀਂ ਕਹਿ ਨਹੀਂ ਸਕਦੇ ਕੋਈ ਸਰ, ਦੇਖੋ ਪਟਾਕੇ ਚੱਲ ਰਹੇ ਸੀ, ਆਵਾਜ਼ ਬਹੁਤ ਸੀਗੀ ਤੇ ਇਸ ਕਰਕੇ ਸਾਨੂੰ ਕੁਝ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਈ ਤੇ ਕਿੰਨੇ ਮਾਰੀ। ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ, ਹੁਣ ਅਸੀਂ ਕੁਝ ਨਹੀਂ ਕਹਿ ਸਕਦੇ ਸਰ ਕਿੰਨੇ ਚਲਾਈ ਹੈ। ਸਰ, ਹਾਲਾਤ ਤੇ ਕਾਫੀ ਗੰਭੀਰ ਹੈ, ਇੱਕ ਆਪਰੇਸ਼ਨ ਹੋ ਚੁੱਕਾ ਵਾ, ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ, ਮਤਲਬ ਕਿ ਜ਼ਿਆਦਾ ਹੀ ਸੀਰੀਅਸ ਨੇ। ਸਰ, ਪੁਲਿਸ ਬਿਆਨ ਲੈਣ ਗਈ ਸੀ। ਸਰ, ਅਸੀਂ ਇਹ ਇਹੀ ਚਾਹੁੰਦੇ ਹਾਂ ਇਨਸਾਫ ਮਿਲਣਾ ਚਾਹੀਦਾ। ਸਾਡੇ ਛੋਟੇ ਛੋਟੇ ਬੱਚੇ ਸੀਗੇ ਉੱਤੇ, ਜੇ ਉਹਨਾਂ ਤੇ ਗੋਲੀ ਵੱਜ ਜਾਂਦੀ ਤਾਂ ਉਹਨਾਂ ਨੇ ਤੇ ਖਤਮ ਹੋ ਜਾਣਾ ਸੀ ਮੌਕੇ।